ਅੱਜ ਅਸੀਂ ਬਣਾਵਾਂਗੇ ਆਟੇ ਦਾ ਕੜਾਹ ਪ੍ਰਸ਼ਾਦ। ਇਹ ਆਟੇ ਦਾ ਕੜਾਹ ਪ੍ਰਸ਼ਾਦ ਨੂੰ ਆਪਾਂ ਦੇਗ ਪ੍ਰਸ਼ਾਦ ਵੀ ਕਹਿੰਦੇ ਆ ਤੇ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਘਰ ਦੇ ਵਿੱਚ ਹੀ ਆਟੇ ਦਾ ਕੜਾਹ ਪ੍ਰਸ਼ਾਦ ਬਣਾ ਕੇ ਤਿਆਰ ਕਰਾਂਗੇ। ਗੁਰਪੁਰਬ ਆ ਰਿਹਾ, ਗੁਰਪੁਰਬ ਵਾਲੇ ਦਿਨ ਤੁਸੀਂ ਆਸਾਨੀ ਨਾਲ ਹੀ ਇਹ ਕੜਾਹ ਪ੍ਰਸ਼ਾਦ ਜਿਹੜਾ ਘਰ ਦੇ ਵਿੱਚ ਬਣਾ ਸਕਦੇ ਹੋ। ਤੇ ਮੈਂ ਇਹ ਕੜਾਹ ਪ੍ਰਸ਼ਾਦ ਕਿੱਦਾਂ ਬਣਾਇਆ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਬਣਾਉਂਦੇ ਹਾਂ ਕੜਾਹ ਪ੍ਰਸ਼ਾਦ। ਕੜਾਹ ਪ੍ਰਸ਼ਾਦ ਬਣਾਉਣ ਦੇ ਲਈ ਮੈਂ ਇੱਕ ਕੌਲੀ ਕਣਕ ਦਾ ਆਟਾ ਲਿਆ ਹੈ। ਜਿੰਨਾ ਆਟਾ ਲੈਣਾ ਉਨੀ ਹੀ ਆਪਾਂ ਇੱਥੇ ਖੰਡ ਲੈਣੀ ਹੈ। ਖੰਡ ਜਿਹੜੀ ਮੈਂ ਥੋੜ੍ਹੀ ਜਿਹੀ ਘੱਟ ਲਈ ਹੈ, ਪਰ ਤੁਸੀਂ ਇੱਕ ਕੌਲੀ ਆਟਾ ਤੇ ਇੱਕ ਕੌਲੀ ਖੰਡ ਜਿਹੜੀ ਹੈ ਲੈ ਸਕਦੇ ਹੋ, ਪਰ ਉਸ ਤੋਂ ਵੱਧ ਨਾ ਪਾਇਓ। ਤੇ ਇੰਨਾ ਹੀ ਆਪਾਂ ਜਿਹੜਾ ਦੇਸੀ ਘਿਓ ਲੈਣਾ। ਘਿਓ ਜਿਹੜਾ ਹੈ ਜੰਮਿਆ ਹੋਇਆ, ਇਸ ਕਾਰਨ ਘੱਟ ਲੱਗ ਰਿਹਾ, ਪਰ ਮੈਲਟ ਕੀਤਾ ਹੋਇਆ ਘਿਓ ਹੋਏਗਾ ਤੇ ਫਿਰ ਤੁਸੀਂ ਇੱਕ ਕੌਲੀ ਪੂਰੀ ਭਰ ਕੇ ਜਿਹੜੀ ਹੈ ਲੈ ਲੈਣੀ ਆ। ਜਿਸ ਕੌਲੀ ਦੇ ਨਾਲ ਆਟਾ ਲੈਣਾ, ਉਸੇ ਕੌਲੀ ਦੇ ਨਾਲ 3 ਕੌਲੀਆਂ ਮੈਂ ਪਾਣੀ ਲਿਆ ਹੈ। ਪਾਣੀ ਦੀ ਕੁਆਂਟਿਟੀ ਜਿਹੜੀ ਹੈ ਤਿਗਣੀ ਲੈਣੀ ਹੁੰਦੀ ਹੈ, ਇਹ ਜ਼ਿਆਦਾ ਜਿਹੜਾ ਪਾਣੀ ਇਹਦੇ ਵਿੱਚ ਲੱਗਦਾ ਹੈ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ। ਪਾਣੀ ਜਿਹੜਾ ਰੂਮ ਟੈਂਪਰੇਚਰ ਦਾ ਮੈਂ ਲਿਆ ਹੈ। ਗੈਸ ਦੇ ਉੱਤੇ ਰੱਖੀ ਹੈ ਕੜਾਹੀ ਤੇ ਕੜਾਹੀ ਦੇ ਵਿੱਚ ਆਪਾਂ ਜਿਹੜਾ ਘਿਓ ਹੈ ਇਹ ਪਾ ਦੇਵਾਂਗੇ ਤੇ ਇੱਕ ਚਮਚ ਘਿਓ ਜਿਹੜਾ ਇਹਨੂੰ ਆਪਾਂ ਬਚਾ ਲਵਾਂਗੇ, ਇਹ ਆਪਾਂ ਬਾਅਦ ਵਿੱਚ ਪਾਵਾਂਗੇ। ਹੁਣ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲੈਣਾ ਹੈ। ਜਦੋਂ ਤੱਕ ਇਹ ਘਿਓ ਨਹੀਂ ਪਿਘਲ ਜਾਂਦਾ, ਉਦੋਂ ਤੱਕ ਆਪਾਂ ਆਟਾ ਇਹਦੇ ਵਿੱਚ ਹਲੇ ਨਹੀਂ ਪਾਉਣਾ। ਗੈਸ ਦੀ ਫਲੇਮ ਜਿਹੜੀ ਹੈ ਲੋ ਰੱਖਣੀ ਹੈ। ਘਿਓ ਪਿਘਲ ਗਿਆ, ਹਲਕਾ ਜਿਹਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਆਟਾ ਪਾਵਾਂਗੇ ਤੇ ਆਟਾ ਪਾ ਕੇ ਆਪਾਂ ਲਗਾਤਾਰ ਚਲਾਉਂਦੇ ਹੋਏ ਆਟੇ ਨੂੰ ਭੁੰਨਣਾ। ਪਹਿਲੇ ਆਪਾਂ ਘਿਓ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਨਾ ਹੈ। ਹਾਲੇ ਦੇਖਣ ਦੇ ਵਿੱਚ ਜਿਹੜਾ ਆਟਾ ਸੁੱਕਾ ਸੁੱਕਾ ਲੱਗ ਰਿਹਾ, ਇੱਦਾਂ ਲੱਗ ਰਿਹਾ ਜਿੱਦਾਂ ਘਿਓ ਜਿਹੜਾ ਘੱਟ ਹੈ, ਪਰ ਜਿੱਦਾਂ ਜਿੱਦਾਂ ਇਹ ਪੱਕੇਗਾ ਉੱਦਾਂ ਉੱਦਾਂ ਘਿਓ ਜਿਹੜਾ ਛੱਡੇਗਾ, ਇੱਕਦਮ ਹਲਕਾ ਹੁੰਦਾ ਜਾਏਗਾ ਆਟਾ। ਤੇ ਬਸ ਲੋ ਗੈਸ ਦੇ ਉੱਤੇ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਭੁੰਨਣਾ ਹੈ, ਇਹਨੂੰ ਆਪਾਂ ਛੱਡਣਾ ਜਿਹੜਾ ਬਿਲਕੁਲ ਨਹੀਂ ਹੈ। ਜਦੋਂ ਵੀ ਆਪਾਂ ਘਰ ਦੇ ਵਿੱਚ ਦੇਗ ਪ੍ਰਸ਼ਾਦ ਬਣਾਉਂਦੇ ਹਾਂ, ਜੇਕਰ ਆਪਾਂ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ ਤਾਂ ਬਹੁਤ ਹੀ ਵਧੀਆ ਜਿਹੜਾ ਇਹ ਦੇਗ ਪ੍ਰਸ਼ਾਦ ਬਣ ਕੇ ਤਿਆਰ ਹੁੰਦਾ। ਅਤੇ ਤੁਸੀਂ ਵੀ ਜਦੋਂ ਘਰ ਦੇ ਵਿੱਚ ਦੇਗ ਪ੍ਰਸ਼ਾਦ ਬਣਾਓ ਤਾਂ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਹੀ ਪ੍ਰਸ਼ਾਦ ਜਿਹੜਾ ਬਣਾ ਕੇ ਤਿਆਰ ਕਰਿਓ। ਇਹਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ, ਤੁਸੀਂ ਦੇਖ ਸਕਦੇ ਹੋ ਅੱਗੇ ਨਾਲੋਂ ਹਲਕਾ ਵੀ ਹੋ ਗਿਆ ਹੈ। ਅਤੇ ਆਪਾਂ ਇਹਨੂੰ ਹਾਲੇ ਹੋਰ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ ਘਿਓ ਜਿਹੜਾ ਇਹਨੇ ਛੱਡਣਾ ਸ਼ੁਰੂ ਕਰ ਦਿੱਤਾ ਹੈ, ਇੱਕਦਮ ਹਲਕਾ ਜਿਹੜਾ ਆਟਾ ਹੋ ਗਿਆ ਹੈ। ਬਸ ਜਿੱਦਾਂ ਜਿੱਦਾਂ ਇਹਨੂੰ ਆਪਾਂ ਭੁੰਨਾਂਗੇ, ਉੱਦਾਂ ਉੱਦਾਂ ਇਹ ਘਿਓ ਛੱਡਣਾ ਜਿਹੜਾ ਸ਼ੁਰੂ ਕਰ ਦੇਗਾ। ਇੱਧਰ ਮੈਂ ਆਟਾ ਭੁੰਨ ਰਹੀ ਹਾਂ, ਦੂਜੇ ਪਾਸੇ ਮੈਂ ਪਾਣੀ ਗਰਮ ਕਰਨ ਲਈ ਰੱਖ ਦਿੱਤਾ ਹੈ। ਇਹਦੇ ਵਿੱਚ ਮੈਂ ਖੰਡ ਜਿਹੜੀ ਹੈ ਨਹੀਂ ਪਾਈ ਹੈ, ਆਪਾਂ ਡਾਇਰੈਕਟ ਹਲਵੇ ਦੇ ਵਿੱਚ ਹੀ ਖੰਡ ਜਿਹੜੀ ਹੈ ਪਾਵਾਂਗੇ, ਕੜਾਹ ਦੇ ਵਿੱਚ ਹੀ ਖੰਡ ਪਾਵਾਂਗੇ। ਆਟੇ ਦਾ ਰੰਗ ਹਲੇ ਜਿਹੜਾ ਹੈ ਪੂਰੀ ਤਰ੍ਹਾਂ ਦੇ ਨਾਲ ਨਹੀਂ ਬਦਲਿਆ, ਇਹਨੂੰ ਆਪਾਂ ਹਲਕਾ ਜਿਹਾ ਹੋਰ ਡਾਰਕ ਕਰਾਂਗੇ, ਪਰ ਜ਼ਿਆਦਾ ਡਾਰਕ ਇਹਦਾ ਰੰਗ ਜਿਹੜਾ ਨਹੀਂ ਕਰਨਾ ਆਪਾਂ, ਨਹੀਂ ਤਾਂ ਫਿਰ ਕੜਾਹ ਦਾ ਰੰਗ ਜਿਹੜਾ ਹੈ ਕਾਲਾ ਕਾਲਾ ਆਉਂਦਾ। ਤੇ ਬਸ ਛੱਡਣਾ ਇਹਨੂੰ ਬਿਲਕੁਲ ਨਹੀਂ ਹੈ। ਲਗਾਤਾਰ ਚਲਾਉਂਦੇ ਹੋਏ ਜਿਹੜਾ ਆਟਾ ਹੈ ਮੈਂ ਭੁੰਨ ਲਿਆ, ਤੁਸੀਂ ਦੇਖ ਸਕਦੇ ਹੋ ਰੰਗ ਜਿਹੜਾ ਚੇਂਜ ਹੋ ਗਿਆ ਅੱਗੇ ਨਾਲੋਂ। ਤੇ ਹੁਣ ਆਪਾਂ ਜਿਹੜਾ ਪਾਣੀ ਗਰਮ ਕਰਨ ਲਈ ਰੱਖਿਆ ਸੀ ਇਹ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਮਿਕਸ ਕਰਾਂਗੇ।
ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਆ ਕਰੋ, ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ, ਮੈਨੂੰ ਪਤਾ ਚੱਲੇ ਮੇਰੀ ਵੀਡੀਓ ਕਿੱਥੇ ਕਿੱਥੇ ਪਹੁੰਚੀ ਹੈ। ਹੁਣ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਜਿਹੜਾ ਹੈ ਪਕਾਵਾਂਗੇ, ਦੇਖਦੇ ਹੀ ਦੇਖਦੇ ਗਾੜਾ ਹੋ ਜਾਏਗਾ। ਜਿੱਦਾਂ ਹੀ ਇਹ ਗਾੜਾ ਹੋ ਜਾਏਗਾ, ਉੱਦਾਂ ਹੀ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਖੰਡ ਮੈਂ ਪਾ ਦਿੱਤੀ ਹੈ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਜਦੋਂ ਤੱਕ ਇਹ ਕੜਾਈ ਨਹੀਂ ਛੱਡ ਦਿੰਦਾ ਤੇ ਘਿਓ ਰਿਲੀਜ਼ ਨਹੀਂ ਕਰ ਦਿੰਦਾ ਉਦੋਂ ਤੱਕ। ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ, ਇਹ ਵੀ ਕਮੈਂਟ ਕਰਕੇ ਦੱਸਣਾ ਬਿਲਕੁਲ ਵੀ ਨਾ ਭੁੱਲਿਆ ਕਰੋ। ਇਹ ਤੁਸੀਂ ਦੇਖ ਸਕਦੇ ਹੋ, ਇਹਨੇ ਕੜਾਈ ਛੱਡਣਾ ਸ਼ੁਰੂ ਕਰ ਦਿੱਤੀ ਹੈ, ਘਿਓ ਰਿਲੀਜ਼ ਕਰ ਦਿੱਤਾ ਤੇ ਹੁਣ ਆਪਾਂ ਜਿਹੜਾ ਬਚਿਆ ਹੋਇਆ ਘਿਓ ਸੀ ਨਾ ਇੱਕ ਚਮਚ, ਆਪਾਂ ਉਹ ਇਹਦੇ ਵਿੱਚ ਪਾ ਦੇਣਾ ਤੇ ਇਹ ਪਾ ਕੇ ਇਹਨੂੰ ਆਪਾਂ ਫਿਰ ਤੋਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਨਾ। ਜਦੋਂ ਆਪਾਂ ਹਲਵਾ ਬਣਨ ਤੋਂ ਬਾਅਦ, ਕੜਾਹ ਪ੍ਰਸ਼ਾਦ ਬਣਨ ਤੋਂ ਬਾਅਦ ਉੱਤੋਂ ਦੀ ਘਿਓ ਪਾਉਂਦੇ ਹਾਂ ਤਾਂ ਬਹੁਤ ਹੀ ਵਧੀਆ ਜਿਹੜਾ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਹੁੰਦਾ। ਤੇ ਲਾਸਟ ਵਿੱਚ ਇੱਕ ਚਮਚ ਜਿਹੜਾ ਘਿਓ ਜ਼ਰੂਰ ਪਾਉਣਾ। ਬਹੁਤ ਹੀ ਵਧੀਆ ਦੇਖਣ ਦੇ ਵਿੱਚ ਵੀ ਕੜਾਹ ਪ੍ਰਸ਼ਾਦ ਜਿਹੜਾ ਲੱਗਦਾ ਔਰ ਖਾਣ ਦੇ ਵਿੱਚ ਵੀ ਇਹਦਾ ਟੇਸਟ ਜਿਹੜਾ ਵੱਧ ਜਾਂਦਾ। ਤੇ ਬਸ ਹੁਣ ਆਪਾਂ ਗੈਸ ਜਿਹੜੀ ਹੈ ਬੰਦ ਕਰ ਦਿੰਦੇ ਹਾਂ ਤੇ ਕੜਾਹ ਪ੍ਰਸ਼ਾਦ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ। ਇਹ ਪ੍ਰਸ਼ਾਦ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰਨੇ ਆ। ਦੇਖਣ ਦੇ ਵਿੱਚ ਹੀ ਬਹੁਤ ਹੀ ਵਧੀਆ ਲੱਗ ਰਿਹਾ, ਇੱਕਦਮ ਘਿਓ ਛੱਡਿਆ ਹੋਇਆ ਪ੍ਰਸ਼ਾਦ ਨੇ। ਤੇ ਇੱਕ ਵਾਰ ਇਸ ਗੁਰਪੁਰਬ ਵਾਲੇ ਦਿਨ ਤੁਸੀਂ ਵੀ ਇਸ ਤਰੀਕੇ ਦੇ ਨਾਲ ਇਹ ਕੜਾਹ ਪ੍ਰਸ਼ਾਦ ਦੇਖਿਓ, ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡਾ ਕੜਾਹ ਪ੍ਰਸ਼ਾਦ ਜਿਹੜਾ ਕਿੱਦਾਂ ਬਣਿਆ ਸੀ। ਤੇ ਮੇਰੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ, ਇਹ ਵੀ ਕਮੈਂਟ ਕਰਕੇ ਦੱਸਣਾ ਬਿਲਕੁਲ ਵੀ ਨਾ ਭੁੱਲਿਓ। ਤੇ ਜੇਕਰ ਚੰਗੀ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।